Get, get, get on my head.
Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? Welcome to my YouTube channel Shokeen Punjabi Harsangeet. ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ ਸਾਈਕਲ ਤੋਂ, ਕਿਉਂਕਿ ਸੁੱਖ ਨਾਲ ਆਪਣੀ ਲੌਬੀ ਬਹੁਤ ਵੱਡੀ ਆ, ਆਪਾਂ ਸਾਈਕਲਿੰਗ ਅੰਦਰ ਹੀ ਕਰ ਲਈਦੀ ਆ। ਤੇ ਹੁਣ ਸ਼ਾਮ ਦੇ ਵੱਜ ਗਿਆ ਸਾਢੇ ਪੰਜ, ਬਲੌਗ ਹੁਣ ਸਟਾਰਟ ਕੀਤਾ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੁਣ ਚੱਲਾਂਗੇ ਬਾਹਰ ਨੂੰ। ਰਵਨੀਤ ਸਵੇਰ ਦਾ ਠੀਕ ਨਹੀਂ ਸੀ ਥੋੜਾ ਜਿਹਾ, ਤੇ ਇਹਨੂੰ ਦਵਾਈ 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 ਹੁਣ ਠੀਕ ਆ। ਹੁਣ ਕੱਢਾਂਗੇ ਬਾਹਰ ਗੇੜਾ ਠੰਡੇ ਹੋਏ, ਨਾਲੇ ਆਪਣੇ ਜਾਨਵਰਾਂ ਨੂੰ ਨਵਾਈਏ ਨਵਾਈਏ, ਰੋਟੀ ਪਾਣੀ ਪਾਵਾਂਗੇ। ਚਲੋ ਜੀ, ਚੱਲਦੇ ਆਂ ਬਾਹਰ।
ਟੀ-ਸ਼ਰਟ ਬਾਬਾ ਜੀ ਦੀ ਪਾਈ ਆ।
ਰਵਨੀਤ ਨੇ ਅੱਜ ਟੀ-ਸ਼ਰਟ ਮੇਰੇ ਵਾਲੀ ਪਾ ਲਈ। ਆ ਗਏ ਆਂ ਬਾਹਰ, ਸਭ ਲੋਕ ਬੈਠੇ ਆ। ਇੱਕ ਇੱਧਰ ਕੋਕੋ, ਓਏ ਕੋਕੋ, ਦੇਖੋ ਘਰਾੜੇ ਚੱਲਦੇ, ਉਹ ਮੂਹਰੇ ਘਾਹ ਤੋਂ ਪਤਾ ਲੱਗਦਾ ਹੋਊਗਾ। ਸਬਜ਼ੀ ਚੋਂ ਵੀ ਘਾਹ ਕੱਢਣ ਵਾਲਾ ਹੋ ਗਿਆ, ਤੇ ਵੀ ਲਾਉਂਦੇ ਆ ਝੁੱਟੀ ਸਵੇਰੇ। ਗਰਮੀ ਬਹੁਤ ਆ ਤੇ ਨਮਾ ਦਈਏ ਬੋਲਟ ਨੂੰ ਆਪਣੇ ਨੂੰ। ਆ ਸੁੱਕ ਗਿਆ, ਫੇਰ ਥੋੜ੍ਹਾ ਗਿੱਲਾ ਕਰ ਦਈਏ, ਠੰਡੇ ਥਾਂ ਬੈਠਾ ਰਹੂ ਇੱਥੇ। ਕਿਆ ਬੋਲਟ, ਓਏ ਬੋਲਟ। ਆਪਾਂ ਆਏ ਸੀ ਕੁੱਤਿਆਂ ਦਾ ਗੇੜਾ ਕਢਾਉਣ, ਫਿਰ ਤਾਂ ਤੁਹਾਨੂੰ ਬੰਦੇ ਦਿਖਾਉਂਦੇ ਆ ਪੱਠੇ ਵੱਢਣ ਲਾਏ। ਇਹ ਜੋਗਰਾਜ ਵੀ ਆਇਆ ਹੋਇਆ ਵਾ। ਆ ਵੀ ਜਾਨਵਰ ਖੁੱਲੇ ਆ। ਆ ਫੌਜ ਲਾਈ ਪੱਠੇ ਵੱਢਣ। ਚੱਲ ਨਾਥਾ ਭੱਜ ਕੇ। ਥੋੜੇ ਆ ਬੰਦੇ ਪੱਠੇ ਵੱਢਣ ਵਾਲੇ।
ਵੇਰਕਾ ਦੀ ਲੱਸੀ ਵਾਲੇ ਆ।
ਅੱਛਾ, ਲੱਸੀ ਤੇ ਆ ਇਹ ਹੈ ਦੀਪੂ ਓਏ?
ਹਾਂ, ਦੋ ਬਾਈ, ਦੋ ਡੇਲੀ ਦੇ, ਦੋ ਭੇੜ ਕੱਲ ਤਿੰਨ ਸੀਗੇ।
ਫਿਰ ਤਾਂ ਕੰਮ ਲੋਟ ਆ। ਬਚ ਗਿਆ ਕਿ ਨਹੀਂ? ਚੱਲ ਕੋਈ ਨਹੀਂ, ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ। ਜੋਗਰਾਜ ਹਟ ਜਾ ਪੁੱਤ ਓਏ।
ਨਿਆਣੇ ਕਹਿੰਦੇ ਝੂਟਾ ਲੈਣਾ ਜੋਗਰਾਜ ਤੇ। ਗਾਂ ਡੱਗਣਾ ਪਈ ਹੁਣ।
ਨਹੀਂ ਨਹੀਂ ਬਾਈ, ਮੇਰੇ ਵਾਲ ਤੇ ਸੈਂਡ ਕਰ ਦੀ ਬਾਈ।
ਕੀ ਹੋ ਗਿਆ ਹੁਣ? ਤਾਂ ਤੈਨੂੰ ਬਾਹਰ ਨੂੰ ਲੈ ਆਇਆ ਗੇੜਾ ਕਢਾਉਣ, ਹਜੇ ਵੀ ਐਂ ਕਰੀ ਜਾਂਦਾ। ਰਮਨੀਤ ਠੀਕ ਨਹੀਂ ਸੀਗਾ, ਹੁਣ ਵੀ ਕਹਿੰਦਾ ਮੈਂ ਬਾਹਰ ਨੂੰ ਜਾਣਾ ਵਾ। ਰਮਨੀਤ ਤੈਨੂੰ ਲੈ ਕੇ ਆਇਆ ਖੇਤ ਗੇੜਾ ਕਢਾਉਣ। ਹੁਣ ਕਿਵੇਂ ਮਾਨੇ, ਹੁਣ ਠੀਕ ਆ ਕੁਛ ਕਿ ਨਹੀਂ? ਹੈਂ
ਭੁੱਖੀ ਲੱਗੀ, ਭੁੱਖੀ ਲੱਗੀ।
ਹੈਂ ਭੁੱਖੀ ਲੱਗੀ? ਖਾਣੇ ਪੁੱਤ ਕੁਛ ਘਰੇ ਜਾ ਕੇ, ਬਾਹਰੋਂ ਨਹੀਂ ਖਾਣਾ ਕੁਛ। ਆਪਾਂ ਆ ਗਏ ਆ ਢਾਹੇ ਮੋਟਰ ਤੇ ਆਪਣੀ ਤੇ। ਢਾਹੇ ਪਹੁੰਚ ਗਏ ਆਪਾਂ ਆਪਣੀ ਮੋਟਰ ਤੇ। ਰਵਨੀਤ ਦਾ ਗੇੜਾ ਗੂੜਾ ਕਢਾਉਨੇ ਆ ਇੱਥੇ। ਗੇੜਾ ਗੂੜਾ ਦੇ ਕੇ ਥੋੜਾ ਠੀਕ ਹੋਊਗਾ, ਫਿਰ ਚੱਲਾਂਗੇ। ਉਹ ਮੱਕੀ ਆਪਣੀ ਆ ਉਧਰ, ਆ ਆਪਣੀ ਰੀ ਬੀਜੀ ਆਪਣੀ। ਡਿਊ ਡ੍ਰੌਪ
ਆ ਦੇਖੋ ਜਿਹੜੇ ਆ ਵਾਟਰ ਜੇ ਨਹੀਂਗੇ, ਆ ਡਿਊ ਡ੍ਰੌਪ ਨੇ ਸਾਰੇ।
ਹੂੰ ਇਹਨੂੰ ਡਿਊ ਡ੍ਰੌਪ ਕਹਿੰਦੇ ਜਿਹੜੇ ਉੱਪਰ ਆ ਹਨਾ ਸਟੋਨ ਜੇ।
ਹੂੰ
thank you, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਲਾਈਕਸ ਅ ਜੈਮ,
ਵਾਟ?
ਜੈਮ ਵਾਂਗੂ ਲੱਗਦੇ ਨੇ,
ਹੂੰ, ਬੜੇ ਸੋਹਣੇ ਲੱਗਦੇ ਓਏ।
ਜੈਮ ਦੇ ਵਾਂਗੂ ਲੱਗਦੇ ਨੇ।
ਆ ਬੱਲੇ, thank you.
Welcome. ਤੁਹਾਡਾ ਫੋਨ ਵੀ ਤੁਹਾਡਾ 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 ਫੋਨ ਵੀ ਗਿੱਲਾ ਹੋ ਗਿਆ।
ਬੜਾ ਕੁਛ ਬੜਾ ਕੁਛ ਸਿੱਖਣ ਨੂੰ ਮਿਲਦਾ ਤੇ ਤੂੰ ਮਾਨੇ। ਕੋਈ ਨਹੀਂ, ਦੇਖਦਾ ਹੁਣ ਤੂੰ
View view
ਹੈਂ view
See, it's very nice view.
ਕਿਵੇਂ ਲੱਗਦਾ ਹੁਣ ਖੇਤ ਆ ਕੇ? ਹੈਂ,
Good,
ਠੀਕ ਆ? ਸਿਹਤ ਕਿੱਦਾਂ ਹੁਣ?
good,
good
good.
Good.
Hmm.
ਮੱਛਰ ਹੋ ਗਿਆ, ਹੁਣ ਚੱਲੀਏ ਹਨਾ। ਆ ਹਜੇ ਕਿਹੜਾ ਇੱਕ ਰਹਿ ਗਿਆ ਸੀਗਾ ਭਲਾ ਮਾਨਸ ਝੂਟਾ ਲੈਣ ਵਾਲਾ ਜੋਗਰਾ ਇੱਥੇ। ਹਾਂ, ਕੀ ਕਹਿਣਾ ਤੂੰ? ਕੀ ਕਹਿੰਦਾ ਮੇਰਾ ਘੁਗਲੂ ਜਿਹਾ ਲਾਡੋ ਮੇਰੀ ਕੀ ਕਹਿੰਦੀ ਆ ਇਹ? ਹਾਂ, ਮੇਰੀ ਲਾਡੋ ਕੀ ਕਹਿੰਦੀ ਆ? ਗੱਲਾਂ ਕਰਦੀ ਪਾਪਾ ਨਾਲ? ਹੈਂ, ਫੋਨ ਦੇਖਦਾ ਤੂੰ ਓਏ? ਤੂੰ ਫੋਨ ਦੇਖਦਾ ਵਾ? ਹਾਂ, ਫੋਨ ਦੇਖਦਾ ਤੂੰ?
ਚੱਲ ਫਿਰ ਬੰਦ ਕਰ ਦਈਏ ਇੱਥੇ ਵਲੌਗਿੰਗ, ਬੰਦ ਕਰ ਦਈਏ ਆਪਾਂ, ਕੰਮ ਕਰ ਦਈਏ। ਹੂੰ ਲੋ ਲੋ ਜੀ, ਅੱਜ ਦਾ ਬਲੌਗ ਕਰਦੇ ਹਾਂ ਇੱਥੇ ਹੀ ਖਤਮ ਤੇ ਮਿਲਾਂਗੇ ਤੁਹਾਨੂੰ ਨਵੇਂ ਬਲੌਗ 'ਚ।
ਖਤਮ।
Okay, bye bye.
Bye bye.